ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਵੱਲੋਂ ਵੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਜੀ ਕੱਲਿਆਂ ਨੂੰ।
ਇਹ ਕਿ ਅੱਜ ਮੌਸਮ ਬਹੁਤ ਵਧੀਆ ਤੇ ਧੁੱਪ ਚੰਗੀ ਖਿੜੀ ਅੱਜ।
ਤੁਹਾਨੂੰ ਜੀ ਕੱਲਿਆਂ ਨੂੰ।
ਆਹੋ।
ਨਾਲੇ ਨਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਵਾ ਇੰਨਾ ਪਿਆਰ ਦੇਣ ਵਾਸਤੇ। ਮੈਨੂੰ ਬਹੁਤ ਖੁਸ਼ੀ ਹੋਈ ਆ ਵੀ ਚਲੋ ਭੈਣ ਭਰਾਵਾਂ ਨੇ ਮੈਨੂੰ ਚੰਗਾ ਜਾਣਿਆ।
ਹਾਂ, ਵਧੀਆ ਵਧੀਆ ਕਮੈਂਟ ਆਏ ਆਂਟੀ।
ਬੜੇ ਕਮੈਂਟ ਆਏ ਆਂਟੀ ਦੇ ਨਾਲ।
ਆਂਟੀ ਨੇ ਉਦਣ ਬੋਲਿਆ ਹੈਗਾ ਕਿ ਮੈਨੂੰ ਕੌਣ ਕੌਣ ਪਿਆਰ ਕਰਦਾ, ਦੱਸੋ ਕਿ ਕਰਦਾ ਵੀ ਆ ਕੋਈ ਕਿ ਨਹੀਂ ਕਰਦਾ।
ਹਾਂ
ਹਾਂ,
ਤੇ ਭੈਣ ਭਰਾਵਾਂ ਨੇ ਸਾਰਿਆਂ ਨੇ ਇੰਨੇ ਕਮੈਂਟ ਕੀਤੇ ਵੀ ਆਂਟੀ ਨੂੰ ਪਸੰਦ ਕਰਦੇ, ਐਕਟਿੰਗ ਵੀ ਵਧੀਆ ਲੱਗਦੀ ਇਹਨਾਂ ਦੀ।
ਸ- ਸਹਿਯੋਗ ਦਿੱਤਾ ਚੰਗਾ ਆ ਕੇ। ਆਂਟੀ ਨੇ ਤੇ ਕੰਜੂਸ ਵੀਡੀਓ ਚ ਕਰਾਈ ਅੱਤ ਚੰਗੀ,
ਆਹੋ।
ਹਾਂ,
ਉਹ ਗੱਲਾਂ ਪੁੱਟ ਪੁੱਟ ਕੇ ਲਿਆਂਦੀਆਂ ਜਿਹੜੀਆਂ ਸਾਨੂੰ ਵੀ ਨਹੀਂ ਪਤਾ ਹੈਗੀਆਂ।
ਸਾਨੂੰ ਨਹੀਂ ਆਉਂਦੀਆਂ।
ਸਾਰੇ
ਆਂਟੀ ਦਾ ਵੈਸੇ ਵੀ ਵੀਡੀਓ 'ਚ ਨਹੀਂ ਉਂਝ ਵੀ ਨੇਚਰ ਬਹੁਤ ਵਧੀਆ ਵਾ ਤੇ ਬੜੇ ਚੰਗੇ ਸੁਭਾਅ ਦੇ ਆ। ਕੱਲੀ ਆਂਟੀ ਨਹੀਂ, ਅੰਕਲ ਦਾ ਸੁਭਾਅ ਆਂਟੀ ਤੋਂ ਵੀ ਵਧੀਆ ਵਾ।
ਬਾਕੀ ਇਹ ਗੱਲ ਵਾ ਕਿ ਜਿੰਨੇ ਵੀ ਭੈਣ ਭਰਾ ਵਾ ਨਾ, ਆਂਟੀ ਦੇ ਹੱਥ ਦੀਆਂ ਆਲੂ ਪੂਰੀਆਂ ਖਾਣ ਹੀ ਵਾਲੀਆਂ ਹੁੰਦੀਆਂ। ਆਂਟੀ ਸਬਜ਼ੀਆਂ ਬੜੀਆਂ ਸਵਾਦ ਬਣਾਉਂਦੀ ਆ।
ਪਦਾਰਥ ਪਦਾਰਥ ਵੀ ਬਥੇਰੇ ਬਣਾਉਂਦੇ ਆ।
ਹਾਂ, ਆਲੂ
ਆਲੂ ਵਾਲੇ ਪਰੌਂਠੇ ਬੜੇ ਸਵਾਦ ਬਣਾਉਂਦੇ ਆਂਟੀ।
ਉਹ ਤੂੰ ਖਾਧੇ ਸੀ?
ਵਾਲੇ ਪਰੌਂਠੇ
ਹੂੰ
ਹਾਂ ਆਂਟੀ, ਮੱਖਣ ਪਾ ਪਾ ਕੇ।
ਖਾਦੇ ਹੀ।
ਹੂੰ।
ਹਾਂ, ਮੱਖਣ ਪਾ ਪਾ ਨਾਲ, ਦਹੀਂ ਦੇ ਨਾਲ।
ਉਦਣ ਮੈਂ ਆਂਟੀ ਰੱਜ ਕੇ ਆਇਆ ਸੀਗਾ ਘਰੋਂ ਪੂਰਾ ਰੋਟੀ ਦੇ ਨਾਲ, ਤੇ ਜਦੋਂ ਮੈਂ ਇੱਕ ਇੱਕ ਫੁਲਕਾ ਖਾਦਾ ਨਾ, ਤੇ ਮੈਂ ਕਿਹਾ ਚਲੋ ਇੱਕ ਹੋਰ ਖਾਂਦੇ ਹਾਂ, ਬੜਾ ਸਵਾਦ ਬੜਾ ਲੱਗਾ ਸੀ।
ਬਾਕੀ ਕਈ ਭੈਣ ਭਰਾਵਾਂ ਨੇ ਨਾ,
ਚਲੋ ਕੋਈ ਗੱਲ ਨੀ, ਫੇਰ ਕਿਸੇ ਦਿਨ ਖਵਾਲ ਦਾਂਗੇ, ਇਹ ਕਿਹੜੀ ਗੱਲ ਕੀਤੀ ਆ।
ਹੂੰ। ਹੂੰ ਤੇ
ਬਾਕੀ ਕੁਝ ਭੈਣ ਭਰਾਵਾਂ ਨੇ ਸਵਾਲ ਕੀਤਾ ਹੈ ਕਿ ਆਂਟੀ ਰਘਬੀਰ ਹੁਣਾਂ ਨਾਲ ਖਰੇ ਕੰਮ ਨਹੀਂ ਕਰਦੇ। ਵੀਡੀਓ ਆਂਟੀ ਸਾਡੇ ਨਾਲ ਬਣਾਉਂਦੇ ਆ, ਰਘਬੀਰ ਬਲਜੀਤ ਚੈਨਲ, ਬਲਜੀਤ ਰਘਬੀਰ ਫੈਮਿਲੀ ਵਲੌਗ ਤੇ ਬਲਜੀਤ ਮਨਪ੍ਰੀਤ ਚੈਨਲ, ਸਾਰਿਆਂ ਤੇ ਆਂਟੀ ਵੀਡੀਓ ਬਣਾਉਂਦੇ ਆ।
ਸਾਰੇ ਚੈਨਲਾਂ ਤੇ। ਹੂੰ।
ਪਰ ਜਿਹੜੀ ਇਹ ਨੋਟੀਫਿਕੇਸ਼ਨ ਜਿਹੜੀ ਲੋਕਾਂ ਨੂੰ ਨਹੀਂ ਜਾ ਰਹੀ ਪੂਰੀ,
ਹਾਂਜੀ।
ਹਾਂ
ਤੇ ਕਈ ਲੋਕਾਂ ਦੇ ਪਰਸਨਲੀ ਫੋਨ ਵੀ ਆਉਂਦੇ ਕਿ ਭਾਜੀ ਵੀਡੀਓ ਬਣਾਉਣੀਆਂ ਬੰਦ ਕਰਤੀਆਂ ਵਾ। ਪਰ ਇਹੋ ਜਿਹੀ ਕੋਈ ਗੱਲ ਨਹੀਂ, ਵੀਡੀਓ ਰੋਜ਼ ਹੀ ਬਣਦੀਆਂ ਨੇ ਤੇ ਹੁਣ ਵੀ ਵੀਡੀਓ ਸ਼ੂਟ ਕਰਕੇ ਹਟੇ ਸੀ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਥੋੜ੍ਹਾ ਜਿਹਾ ਜਿਹੜੀ ਵਾਇਰਲ ਨਹੀਂ ਹੁੰਦੀ ਵੀਡੀਓ।
YouTube ਵੱਲੋਂ ਆ।
ਹਾਂਜੀ ਹਾਂਜੀ
ਆ YouTube ਵੱਲੋਂ ਨੋਟੀਫਿਕੇਸ਼ਨ ਘੱਟ ਜਾਣ ਡੇ ਤੇ ਪਰ ਕੋਈ ਗੱਲ ਨਹੀਂ, ਤੁਸੀਂ ਆਪ ਕਰਕੇ ਹਨਾ।
ਕਿ ਸਾਡੀ
ਆਪਣਾ ਲਿੰਕ ਲਾ ਦਾਂਗੇ ਨਾ, ਆਪਣੇ ਆਹ ਵੀਡੀਓ ਦੇ ਨਾਲ ਹੀ ਲਿੰਕ ਲਾ ਦਾਂਗੇ,
ਹਾਂ।
ਹਾਂਜੀ
ਤੇ ਤੁਸੀਂ ਇਹਨਾਂ ਦੀ ਵੀਡੀਓ ਵੀ ਓਪਨ ਕਰ ਲਿਓ, ਲਿੰਕ ਨਾ ਸਬਸਕ੍ਰਾਈਬ ਕਰ ਲਿਓ।
ਬਾਕੀ ਸਾਡੀ ਵੀਡੀਓ ਦਾ ਟਾਈਮਿੰਗ ਜਿਹੜਾ ਹੈਗਾ ਵਾ, ਬਲਜੀਤ ਮਨਪ੍ਰੀਤ ਦਾ ਦਸ ਵਜੇ ਦਾ ਹੈ ਸਵੇਰ ਦਾ, ਤੇ ਰਘਬੀਰ ਬਲਜੀਤ ਚੈਨਲ ਦਾ ਇੱਕ ਵਜੇ, ਬਲਜੀਤ ਰਘਬੀਰ ਫੈਮਿਲੀ ਵਲੌਗ ਦਾ ਵੀ ਟਾਈਮ ਇੱਕ ਵਜੇ ਹੀ ਆ ਜੀ। ਤੇ ਪੂਰੇ ਇੱਕ ਵਜੇ ਵੀਡੀਓ ਜਿਹੜੀ ਪੈ ਜਾਂਦੀ ਆ।
ਹਾਂਜੀ। ਇੱਕ ਦਿਨ ਦੋ ਵੀਡੀਓ ਪੈਂਦੀਆਂ, ਇੱਕ ਦਿਨ ਇੱਕ ਪੈਂਦੀ ਆ।
ਤੇ ਰਾਣੋ ਆਂਟੀ ਇਕੱਲੇ ਕੰਮ ਨਹੀਂ ਕਰਦੇ ਇਹਨਾਂ ਨਾਲ, ਅਸੀਂ ਵੀ ਕਰਦੇ ਆ।
ਤੇ ਹਾਂ,
ਇਹ ਵੀ ਸਾਡੇ ਨਾਲ ਹੀ ਕੰਮ ਕਰਦੇ ਆ
ਹਾਂ,
ਨਹੀਂ, ਸਾਡੀ ਫੈਮਿਲੀ ਬੜੀ ਵੱਡੀ ਹੋ ਗਈ ਆ ਹੁਣ।
ਅਸੀਂ ਵੀ ਕਰਦੇ ਆ।
ਇੱਕ ਹਾਂ।
ਵੀ ਸੁੱਖ ਮਨਜੀਤ ਵੀ ਸਾਡੇ ਨਾਲ ਆਉਂਦੇ ਆ, ਮਾੜੀ ਵਾਲੇ ਅੰਕਲ ਆਂਟੀ ਵੀ ਆਉਂਦੇ ਆ, ਤੇ ਫੈਮਿਲੀ ਕਾਫੀ ਵੱਡੀ ਆ।
ਹਾਂਜੀ, ਸਾਡੀ ਫੈਮਿਲੀ ਵਾਹਵਾ ਤਗੜੀ, ਚੰਗੀ
ਹੁਣ
ਪਰ ਇਹ ਆ ਕਿ
ਤਗੜੀ ਹੋਈ ਹੈ।
ਨਹੀਂ, ਹੁਣ ਇਹ ਟ- ਵੱਡਾ ਟੱਬਰ ਬਣ ਗਿਆ ਵਾ।
ਹਾਂ, ਤੇ ਬਾਕੀ ਇਹ ਆ ਕਿ ਜਿਹੜੀ ਨੋਟੀਫਿਕੇਸ਼ਨ ਨਹੀਂ ਜਾਂਦੀ, ਇਹਦੇ ਕਰਕੇ ਜਿਹੜੀ ਵੀਡੀਓ ਜਿਹੜੀ ਆ ਲੋਕਾਂ ਤੱਕ ਨਹੀਂ ਪਹੁੰਚਦੀ।
ਬਣ ਗਿਆ, ਬਣ ਗਿਆ ਸਾਡਾ।
ਤੇ ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਸਾਰੇ ਰਲ ਮਿਲ ਕੇ ਡੇ ਕੰਮ ਕਰਨਾ।
ਪਰ ਤੁਹਾਡੇ ਸਹਿਯੋਗ ਦੇ ਨਾਲ ਸਾਰਾ ਕੁਝ ਹੀ ਹੋ ਸਕਦਾ ਵਾ, ਜੇ ਤੁਸੀਂ ਸਹਿਯੋਗ ਦਿਓ ਹਨਾ। ਕੋਈ ਨੀ, ਲਿੰਕ ਨਾਲ ਕਰ ਦੇਣਾ ਵਾ ਤੇ ਤੁਸੀਂ ਓਪਨ ਜ਼ਰੂਰ ਕਰਿਓ ਤੇ ਵੇਖਿਓ।
ਆ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਆਲ ਦੀ ਆਪਸ਼ਨ ਜਿਹੜੀ ਬੈਲ ਆਈਕਨ ਦਬਾ ਦਿਓ, ਤੇ ਤੁਹਾਨੂੰ ਜਦੋਂ ਵੀ ਵੀਡੀਓ ਪਏਗੀ ਉਸੇ ਵੇਲੇ ਨੋਟੀਫਿਕੇਸ਼ਨ ਆ ਜਾਇਆ ਕਰਨਾ ਸਾਰਿਆਂ ਨੂੰ।
ਹਾਂ। ਹਾਂ, ਆ ਜਾਇਆ ਕਰੂਗਾ, ਹਾਂ।
ਤੇ ਬਾਕੀ ਜਿਹੜੇ ਨਵੇਂ ਸਬਸਕ੍ਰਾਈਬਰ ਆ ਭੈਣ ਭਰਾ, ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ਚੈਨਲ ਨੂੰ ਸਬਸਕ੍ਰਾਈਬ ਕਰਾਂਗੇ ਤੇ ਫੇਰ ਹੀ ਨੋਟੀਫਿਕੇਸ਼ਨ ਜਾਏਗਾ।
ਫੇਰ ਹੀ ਨੋਟੀਫਿਕੇਸ਼ਨ ਆਉਣੀ ਹੈ,
ਜਾਓ, ਜਿਨ੍ਹਾਂ ਨੇ ਸਬਸਕ੍ਰਾਈਬ ਵੀ ਕੀਤੇ ਨਾ, ਉਹਨਾਂ ਨੂੰ
ਹਾਂ ਹਾਂ
ਉਹਨਾਂ ਨੂੰ ਵੀ ਨਹੀਂ ਜਾ ਰਹੇ ਨੋਟੀਫਿਕੇਸ਼ਨ।
ਨੋਟੀਫਿਕੇਸ਼ਨ ਘੱਟ ਜਾਣ ਡੇ ਆ, ਪਰ ਉਹ ਦੁਬਾਰਾ ਤੁਸੀਂ ਕਰ ਲਓ, ਕਿਉਂਕਿ ਹੁਣ ਪਤਾ ਨਹੀਂ YouTube ਵੱਲੋਂ ਹੋਇਆ ਕਿੱਦਾਂ ਹੋਇਆ ਇਹ ਤੇ ਪਤਾ ਨਹੀਂ ਆ। ਤੇ ਪਰ ਇਹ ਆ ਥੋੜਾ ਜਿਹਾ ਨੋਟੀਫਿਕੇਸ਼ਨ ਘੱਟ ਜਾਣ ਕਰਕੇ ਵੀਡੀਓ ਪਹੁੰਚਣ ਨਹੀਂ ਡਈਆਂ ਹੈਗੀਆਂ। ਬੜਿਆਂ ਦੇ ਕਮੈਂਟ ਵੀ ਆਉਂਦੇ, ਬੜੇ ਜਦੋਂ ਸਾਨੂੰ ਟੱਕਰਦੇ ਵੀ ਆ, ਉਹ ਵੀ ਕਹਿੰਦੇ ਤੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ। ਪਰ ਅਸੀਂ ਇਹੋ ਹੀ ਹੁਣ ਸਾਰਿਆਂ ਨੂੰ ਇਹ ਇਹ ਚੈਨਲ ਰਾਹੀਂ ਚੈਨਲ ਦੇ ਮਾਧਿਅਮ ਰਾਹੀਂ ਇਹੋ ਕਹਿਣਾ ਚਾਹੁੰਦੇ ਵੀ ਤੁਸੀਂ ਚਲੋ ਤੁਸੀਂ ਆਪ ਹੀ ਹਨਾ ਜਿੱਦਾਂ ਸਬਸਕ੍ਰਾਈਬ ਦੁਬਾਰਾ ਕਰ ਲਓ ਤੇ ਫੇਰ ਸ਼ਾਇਦ ਸਾਡੀ ਨੋਟੀਫਿਕੇਸ਼ਨ ਆ ਜਾਇਆ ਕਰੇ।
ਹਾਂ ਨੋਟੀਫਿਕੇਸ਼ਨ ਬੈਲ ਆਈਕਨ ਦਬਾਵਾਂਗੇ ਫੇਰ ਹੀ ਆਉਣਾ, ਉਸ ਤੋਂ ਬਗੈਰ ਨਹੀਂ
ਹਾਂਜੀ,
ਹਾਂ ਹਾਂ
ਆਉਂਦਾ ਨੋਟੀਫਿਕੇਸ਼ਨ। ਨਹੀਂ,
ਹੋਰ ਵੀਡੀਓ ਤਾਂ ਅਸੀਂ ਰੋਜ਼ ਹੀ ਬਣਾਉਂਦੇ ਆ ਤੇ ਰੋਜ਼ ਹੀ ਪੈਂਦੀਆਂ ਵਾ।
ਬਣਾਉਂਦੇ ਆ,
ਤੇ
ਰੋਜ਼ ਹੀ
ਰੋਜ਼ ਹੀ ਪੈਂਦੇ ਆ।
ਬਾਕੀ ਮੋਨੂ ਦਾ ਤੇ ਪੂਨਮ ਦਾ ਨੇਚਰ ਵੀ ਬਹੁਤ ਵਧੀਆ ਵਾ।
ਪੈਂਦੀਆਂ ਵਾ।
ਖਾਣ ਪੀਣ 'ਚ ਪੂਨਮ ਸਾਡੀ ਕੋਈ ਨਹੀਂ ਸੰਗਦੀ।
ਹਾਂ
ਕਿ ਜਿਹੜੀ ਗੱਲ ਅਸੀਂ ਪਰੌਂਠਿਆਂ ਦੀ ਕਰਨ ਦੇ ਨਾ, ਪਰੌਂਠੇ ਵੀ ਜਿਹੜੇ ਪੂਨਮ ਦੇ ਬਹੁਤ ਫੇਵਰੇਟ ਵਾ।
ਹਾਂ
ਇੱਕ ਚੌਲ।
ਚੌਲ ਅਹ, ਉਹ ਵਾਲੇ ਸਬਜ਼ੀਆਂ ਸੁਬਜ਼ੀਆਂ ਵਾਲੇ ਪੁਲਾਵ,
ਹਾਂ
ਆਹੋ।
ਉਹ ਬੜੇ ਇਹਨੂੰ ਪਸੰਦ ਵਾ।
ਤੜਕੇ ਵਾਲੇ, ਤੜਕੇ ਵਾਲੇ ਚੌਲ।
ਹਾਂ, ਤੜਕੇ ਵਾਲੇ।
ਪਰ ਆਂਟੀ ਮੈਂ ਇੱਕ ਸਿਫਤ ਇਹਦੀ ਵੇਖੀ ਓ ਇਹਦੀ ਕਿ ਸਾਰੇ ਆਪਣੇ ਟੀਮ ਮੈਂਬਰਾਂ ਦੀ, ਕਿ ਜੇ ਕਿਸੇ ਨੂੰ ਭੁੱਖ ਲੱਗੀ ਹੈ ਨਾ, ਸੰਗਣਾ ਨੀਗਾ ਕਿਸੇ ਨੇ ਵੀ,
ਹੂੰ
ਨਹੀਂ, ਅਸੀਂ ਤੇ ਆਪ ਹੀ ਕਹਿੰਦੇ ਵੀ ਸੰਗਣ ਦੀ ਲੋੜ ਹੈ ਹੀ ਨੀ ਗੀ ਹਨਾ।
ਡਾਇਰੈਕਟ ਹੀ ਕੰਮ ਚੱਲਦਾ ਵਾ। ਇਹ ਮੈਨੂੰ ਗੱਲ ਇਹਦੀ ਬਹੁਤ ਵਧੀਆ ਲੱਗੀ ਆ ਕਿ ਜਿਹਨੂੰ ਭੁੱਖ ਲੱਗਣਾ, ਪੂਨਮ ਫਲਾਣੀ ਚੀਜ਼ ਖਾਣੀ, ਚਲੋ ਭਾਜੀ ਲੈ ਆਓ, ਖਾ ਹੀ ਲੈਂਦੇ ਹਾਂ, ਭੁੱਖ ਜੀ ਲੱਗੀ ਆ।
ਬਹੁਤ ਨਖਰੇ ਨੁਖਰੇ ਨਹੀਂ ਕਰਦੀ।
ਕਿਆ ਨਾ ਨੀ ਕਰਦੀ,
ਨਖਰੇ ਨਹੀਂ ਕਰਦੇ ਕਿ
ਹਾਂ,
ਕਿਆ ਨਾ ਨੀ ਕਰਦੀ।
ਨਹੀਂ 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 ਖਾਣੀ, ਨਹੀਂ ਖਾਣੀ, ਉਹ ਕੰਮ ਹੈ ਨੀਗਾ।
ਨਹੀਂ ਨਾ ਨੂੰ ਦੀ ਨੀ ਗੱਲ, ਨਹੀਂ ਉਹਨਾਂ ਮੈਂ ਨਾ ਦੀ ਨੀ ਗੱਲ ਕਰਨ ਡੇ।
ਫੇਰ ਕੀ ਆ ਹੁਣ ਵੇ,
ਮੈਂ ਕਹਿੰਦੀ ਕਈ ਵਾਰੀ ਆਪਾਂ ਕਿੰਨਾ ਜ਼ੋਰ ਲਾਉਂਦੇ, ਕਈ ਬੋਹ ਕਰਦੇ ਆ ਨਾ ਹੋਰ ਤਰ੍ਹਾਂ। ਮੈਂ ਕਹਿੰਦੀ ਖਾ ਖਾਓ ਪੀਓ।
ਅਸੀਂ ਤਾਂ ਆਪ ਨੀ ਕਰਦੇ, ਜਦੋਂ ਭੁੱਖ ਲੱਗੇ ਖਾ ਲਈਦੀ, ਰੋਟੀ ਵੀ ਖਾ ਲਈਦੀ, ਜੇ ਚਾਹ ਨੂੰ ਜੀ ਕਰੇ ਬਲਜੀਤ ਨੂੰ ਚਾਹ ਬਣਾ ਤੇ ਪਿਆ ਲੈ।
ਹਾਂ,
ਇਹੀ ਆ ਫਿਰ ਕਾਹਦੀ ਗੱਲ
ਨਾਲੇ ਖਾਣ ਪੀਣ ਵਾਲੀ ਚੀਜ਼ ਦਾ ਕਾਹਦਾ ਝਾਕਾ।
ਕਾਹਦਾ ਝਾਕਾ।
ਹਾਂ, ਕਾਹਦਾ ਝਾਕਾ ਵਾ।
ਨਾਲੇ ਬਹੂ ਮੇਰੀ ਗੱਲ ਸੁਣ, ਇੱਕ ਇਹ ਸਾਨੂੰ ਵਹਿਮ ਆ ਵੀ ਅਸੀਂ ਦਿੰਨੇ ਆ, ਅਸੀਂ ਕਿਸੇ ਨੂੰ ਕੁਛ ਨਹੀਂ ਦਿੰਦੇ। ਇਹ ਹਰ ਕੋਈ ਆਪਣੇ ਕਰਮਾਂ ਦਾ ਤੁਸੀਂ ਲਿਖਾਇਆ ਵਾ ਇੱਥੇ, ਤਾਂ ਕਰਕੇ ਤੁਸੀਂ ਖਾਂਦੇ ਆ, ਨਹੀਂ ਤੇ ਇੰਨੇ ਚਿਰਾਂ ਦਾ ਕਿਉਂ ਨਹੀਂ ਆ ਗਏ?
ਕਰਮ ਕਰ ਬਸ ਬਸ।
ਸਹੀ ਗੱਲ ਆ।
ਬਾਕੀ ਇਹ ਵੀ ਗੱਲ ਠੀਕ ਆ ਕਿ ਹਰੇਕ ਦਾ ਆਪੋ ਆਪਣਾ ਨੇਚਰ ਹੁੰਦਾ, ਪਰ ਮੇਰੇ 'ਚ ਬੜੀ ਇਹ ਗੱਲ ਦੀ ਭੈੜ ਵਾ ਕਿ ਮੈਂ ਜਦੋਂ ਕਦੇ ਇੱਕ ਵਾਰੀ ਮੇਰੇ ਮੂੰਹੋਂ ਨਾ ਨਿਕਲਦੀ ਹੈ ਨਾ, ਮੈਂ ਫਿਰ ਕਈ ਵਾਰੀ ਭੁੱਖਾ ਹੀ ਉਹਨਾਂ ਨਾਲ ਸਾਰੀ ਦਿਹਾੜੀ ਘਰੋਂ।
ਇਹ ਗੱਲ ਆ। ਨਾ ਨੀ ਇਹ ਰਿਸ਼ਤੇਦਾਰਾਂ ਦੇ ਵੀ ਏਦਾਂ ਹੀ ਕਰਦੇ।
ਮੈਨੂੰ ਲੱਗਦਾ ਤੁਸੀਂ ਹੈ
ਮੈਂ ਨਾ ਨਹੀਂ ਭਰਾਵਾ, ਇਹਨਾਂ ਨੂੰ ਮੈਂ ਪਤਾ ਕੀ ਕਿਹਾ, ਮੈਂ ਕਿਹਾ ਵੀ ਜੇ ਮੇਰੇ ਨਾਲ ਵਾਂਢੇ ਜਾਣਾ ਵਾ ਨਾ, ਤੇ ਮੈਂ ਕਿਹਾ ਜੇ ਤੇ ਤੁਸੀਂ ਬੋਲੇ ਨਾ ਫਿਰ ਵੇਖਿਓ, ਮੈਂ ਮੈਂ ਤਾਂ ਮੈਂ ਰਾਹ 'ਚ ਪੱਕੀਆਂ ਕਰਦੀ ਜਾਊਗੀ,
ਮੈਂ ਕਿਤੇ ਬਣੇ ਇਹ ਜੇ ਉਹਨੇ ਕਹਿਣਾ ਰੋਟੀ ਖਾਣੀ, ਮੈਂ ਕੁੰਦਾ ਹੀ ਨਹੀਂ ਹੁੰਦਾ, ਮੈਂ ਆਪੇ ਹਾਂ ਨਾ ਦਾ ਜਵਾਬ ਦਊਗੀ ਕਿ ਜੇ ਮੇਰੀ ਨਾ ਨਿਕਲ ਗਈ ਫਿਰ ਨਾ ਹੀ ਰਹਿਣੀ ਆ।
ਹਾਂ ਹਾਂ
ਤੇ
ਮੈਂ ਰਾਹ 'ਚ ਪੱਕੀਆਂ ਕਰਦੀ ਜਾਂਦੀ ਹੁੰਦੀ ਆ। ਮੈਂ ਕਿਹਾ ਕੋਇਓ ਨਾ ਤੁਸੀਂ, ਮੈਂ ਰੋਟੀ ਖਾਣੀ ਆ, ਮੈਂ ਰੋਟੀ ਖਾ ਕੇ ਜਾਣਾ ਵਾ।
ਕਿ ਬੰਦਿਆ ਤੂੰ ਨਾ ਕੁਵੀਂ, ਤੂੰ ਨਾ ਕੁਵੀਂ।
ਨਹੀਂ ਚਲੋ ਰੋਟੀ ਪਾਣੀ ਖਾਣਾ ਚਾਹੀਦਾ, ਜੋ ਕੰਮ ਕਰਨਾ ਰੋਟੀ ਪਾਣੀ ਤਾਂ ਖਾਣਾ ਹੀ ਆ।
ਹੈਂ
ਇੱਕ ਵਾਰੀ ਨਾ ਆਂਟੀ, ਨਹੀਂ ਨਹੀਂ ਤਵਾ ਨਹੀਂ ਲਾਉਂਦੇ।
ਮੈਨੂੰ ਲੱਗਣ ਡਿਆ ਸਾਰੇ ਰਲ ਮਿਲ ਕੇ ਲੱਗਦਾ ਤਵਾ ਮੇਰੇ ਤੇ ਲੱਗਣ ਡਿਆ ਵਾ।
ਇੱਕ ਵਾਰੀ ਨਾ ਅਸੀਂ ਚੱਲ ਗਏ ਵਾਂਢੇ ਕਿਤੇ, ਅਸੀਂ ਉਦੋਂ ਹੀ ਨਾ ਤਿੰਨ ਵਾਂਢੇ ਵੇਖੇ।
ਕਹਿੰਦੀ ਮੈਂ ਖਾਣੀ ਬੜਾ ਵਾ।
ਇੱਕ ਵਾਂਢੇ ਪਹਿਲਾਂ ਹੀ ਗਏ ਤੇ ਘਰੋਂ ਹੀ ਰੋਟੀ ਖਾ ਕੇ ਗਏ ਸੀ।
ਸ਼ਦੈਣ।
ਤੂੰ ਆਂਦੇ ਪਹਿਲਾਂ ਦੱਸੋ ਰੋਟੀ ਖਾਣੀ ਕਿ ਚਾਹ ਪੀਣੀ? ਮੈਂ ਕਿਹਾ ਚਾਹ ਪੀਣੀ ਆ। ਚਾਹ ਪੀ ਲਈ, ਮੁੜ ਕੇ ਉੱਥੇ ਇੱਕ ਘੰਟਾ ਬੈਠੇ ਰਹਿੰਦੇ, ਰੋਟੀ ਬਣਾਉਂਦੇ ਬਹਿ ਜਾਏਗਾ। ਨਹੀਂ, ਅਸੀਂ ਦੂਜੇ ਵਾਂਢੇ ਗਏ, ਉਹ ਨਾਲ ਹੀ ਉੱਥੋਂ ਉੱਥੇ ਗਏ ਤੇ ਉੱਥੇ ਵੀ ਆਂਦੇ ਰੋਟੀ, ਮੈਂ ਕਿਹਾ ਨਹੀਂ ਰੋਟੀ ਨਹੀਂ ਖਾਣੀ, ਚਾਹ ਪੀਤੀ ਹਜੇ।
ਹੂੰ ਆਹੋ ਚਾਹ ਚਾਹ ਤੇ ਸਰ ਗਿਆ।
ਉਹਨਾਂ ਵੀ ਚਾਹ ਲੈ ਆਂਦੀ। ਮੁੜ ਕੇ ਤੀਜੇ ਵਾਂਢੇ ਗਏ ਨਾ ਤੇ ਇਹਨੂੰ ਕਿਤੇ ਭੁੱਖ ਲੱਗੀ, ਮੈਂ ਤੇ ਏਡਾ ਗੌਰ ਨਹੀਂ ਕੀਤਾ, ਮੈਂ ਚੱਲ ਚਾਹ ਪੀਤੀ, ਪਕੌੜੇ ਖਾਦੇ, ਹੁਣ ਨਹੀਂ ਭੁੱਖ।
ਮੈਂ ਬਥੇਰਾ ਘੂਰੀਆਂ
ਹੂੰ
ਮੈਂ ਫੇਰ ਕਹਤਾ, ਉਹ ਆਂਦੇ ਰੋਟੀ, ਮੈਂ ਨਹੀਂ ਖਾ ਪੀ ਕੇ ਆਏ ਆ।
ਘਾਰੀਆਂ ਮੈਂ ਤਾਂ
ਉੱਥੇ ਵੱਜ ਗਏ ਸਾਨੂੰ ਸਾਢੇ ਪੰਜ ਤੇ ਇਹ ਮੇਰੇ ਮਗਰ ਬੈਠੀ ਜੋ ਆਉਂਦੇ ਨਾ ਤੇ ਇਹ ਮੈਨੂੰ ਇਦਾਂ ਧੱਫੇ, ਤੂੰ ਮੈਨੂੰ ਭੁੱਖਿਆ ਮਾਰਤਾ।
ਹੂੰ
ਮੈਂ ਚੱਲ ਕੋਈ ਬ- ਬਟਾਲੇ ਬੱਸ ਸਟੈਂਡ ਦਾ ਤਾਂ ਕੁਦਰਤੀ ਨਾ ਛੋਲੇ ਭਟੂਰੇ ਜਿਹੜੇ ਲੱਗਦੇ ਆ ਬੱਸ ਸਟੈਂਡ, ਉਹ ਲਾਸਟ ਹੀ ਕੰਮ ਉਹਨਾਂ ਗਿਆ ਕਿ ਦਸ ਪੰਦਰਾਂ ਹੀ ਪੂੜੀਆਂ ਬਚੀਆਂ ਸੀ।
ਹਾਂ ਆ ਲੱਗੇ। ਹਾਂ,
ਫਿਰ ਅਸੀਂ ਜਾ ਕੇ ਚਾਰ ਚਾਰ ਪੂੜੀਆਂ ਖਾਧੀਆਂ ਦੋਵਾਂ ਜਣੇ।
ਇਹ ਅੱਖਾਂ ਉਗੜੀਆਂ।
ਫਿਰ ਹੌਸਲਾ ਹੋਇਆ ਥੋੜਾ ਜਿਹਾ।
ਹੋਰ ਆਂਟੀ ਭੁੱਖੇ ਮਰ ਗਏ ਸਾਰੀ ਦਿਹਾੜੀ।
ਫੇਰ ਮੈਂ ਹੌਸਲਾ ਹੋਇਆ।
ਹਾਂ,
ਮੈਂ ਕਿਹਾ ਵੀ ਤੂੰ ਨਹੀਂ ਕੂਣਾ ਜਿੱਥੇ ਵੀ ਵਾਂਡੇ ਜਾਣਾ, ਮੈਂ ਕਿਹਾ ਅਸੀਂ ਆਪੇ ਕੂ ਲਾਂਗੇ।
ਮੇਰੀ ਗੱਲ ਸੁਣ ਮੋਨੂ, ਖਾਣੀ ਆ ਕਿ ਨਹੀਂ?
ਅਸੀਂ ਆਪੇ ਦੱਸ ਦਾਂਗੇ ਖਾਣੀ ਹੈ ਕਿ ਨਹੀਂ ਖਾਣੀ।
ਪੂਨਮ ਤੂੰ ਕਹਿਣ ਡਈ ਮੇਰੇ ਤੇ ਤਵਾ ਲੱਗਣ ਡਿਆ, ਤੇ ਜਿੱਦਣ ਉਦਣ ਰਾਜਵਿੰਦਰ ਦੇ ਘਰ ਮੈਨੂੰ ਭੁੱਖ ਲੱਗ ਗਈ, ਟਾਈਮ ਹੋ ਗਿਆ ਵਾਹਵਾ ਹੀ, ਤੇ ਮੈਂ ਕਹਿ ਤਾ, ਮੈਂ ਕਿਹਾ ਰਾਜਵਿੰਦਰ ਚਾਹ ਲੈ ਕੇ, ਮੈਂ ਚਾਹ ਦੇ ਨਾਲ ਕੁਛ ਲਿਆ ਦੇ, ਮੈਨੂੰ ਤੇ ਭੁੱਖ ਬੜੀ ਲੱਗੀ।
ਹਾਂ ਹਾਂ
ਤੇ ਉਹਨੇ ਲਿਆ ਤਾ, ਇਹਦੇ ਵਿੱਚ ਕਿਹੜੀ
ਲੱਗੀ ਆ ਨੇ, ਇਹ ਚ ਕਾਹਦੀ ਗੱਲ ਵਾ, ਇਹ ਚ
ਤੇ ਰਾਜਵਿੰਦਰ
ਗੱਲ ਵਾ ਹਨਾ।
ਕਾਹਦੀ ਗੱਲ ਆ।
ਦੀਦੀ ਨੇ ਵੀ ਹੌਸਲਾ ਮਾਰਿਆ, ਕਿੰਨਾ ਕੁੱਖ ਲੈ ਆਈ।
ਆ ਤਿੰਨ ਚਾਰ ਚੀਜ਼ਾਂ ਲਿਆਈ ਉਹ ਫਿਰ। ਆ ਤੇ ਫਿਰ ਚਾਹ ਦੇ ਨਾਲ।
ਹਨਾ, ਅਸੀਂ ਕੱਲ ਨੀ ਵਿਆਹ ਗਏ, ਅਸੀਂ ਵਿਆਹ ਗਏ ਤੇ ਮੇਰਾ ਮੁੰਡਾ ਬ- ਬਰਾਤ ਤੇ ਜਾਣੀ ਸੀ ਸਠਿਆਲੀ ਆ ਘੁਮਾਣ ਤੋਂ ਅਗਲੇ ਬੰਨੇ ਹੀ।
ਹੂੰ
ਆਂਦਾ ਰੋਟੀ ਪੈਕ ਕਰ ਲਾ, ਰਾਹ 'ਚ ਜਾਂਦੇ ਜਾਂਦੇ ਖਾ ਲਾਂਗੇ ਮੰਮੀ।
ਅਜੇ ਸਠਿਆਲੇ ਜਾਣੀ ਸੀ?
ਸਠਿਆਲੀ ਬਰਾਤ ਜਾਣੀ ਸੀ।
ਆਹ ਸਠਿਆਲੇ।
ਸਠਿਆਲੀ ਇੱਧਰ ਵਾ,
ਮਠੋ ਹਾਂ ਨਾ, ਸਠਿਆਲੇ
ਨਹੀਂ, ਸਠਿਆਲੇ ਸਠਿਆਲੇ
ਸਠਿਆਲਾ।
ਅੱਛਾ
ਸਠਿਆਲਾ।
ਬਟਾਲੇ, ਸਠਿਆਲੇ
ਸਠਿਆਲਾ
ਠੀਕ ਆ।
ਬਟਾਲੇ
ਬਟਾਲਾ, ਅੱਛਾ ਅੱਛਾ।
ਹਾਂ ਹਾਂ
ਆ ਘੁਮਾਣਾ ਤੋਂ ਅਗਲੇ ਬੰਨੇ ਹੀ ਆ।
ਹੂੰ ਹੂੰ
ਆਂਦਾ ਮੰਮੀ ਰੋਟੀ ਪੈਕ ਕਰ, ਰਾਹ 'ਚ ਜਾਂਦੇ ਜਾਂਦੇ ਭੁੱਖ ਬੜੀ ਲੱਗ ਜਾਣੀ, ਖਾ ਲਾਂਗੇ।
ਰੋਟੀ ਖਾਧੀ ਨਹੀਂ ਨਾ ਉਹਨੇ, ਵਿਆਹ ਦਾ
ਠੀਕ ਠੀਕ ਆ,
ਹਾਂ
ਚਾਅ ਬੜਾ ਸੀ ਉਹਨੂੰ।
ਤੇ ਵਧੀਆ ਗੱਲ ਆ ਜੀ।
ਤੇ ਆਂਦਾ ਮੰਮੀ ਇੰਜ ਕਰੋ,
ਆ ਦਸਾਂ ਮਿੰਟਾਂ ਦਾ ਰਾਹ ਹੀ ਸਾਰਾ।
ਹਾਂ ਹਾਂ
ਰੋਟੀ ਪੈਕ ਕਰ ਲਓ, ਰਾਹ 'ਚ ਖਾ ਲਾਂਗੇ।
ਰਾਤ ਖਾ ਲਾਂਗੇ, ਆਹੋ ਕਿ ਠੀਕ ਵਾ ਗਾ।
ਚੀਜ਼ੀਆਂ ਕਿੰਨੀਆਂ ਸਾਰੀਆਂ ਆਂਟੀ ਨੇ ਲੈ ਆਂਦੀਆਂ, ਮੇਰੀ ਨਾਲ ਹੀ ਗਈ ਹੈ ਨਾ, ਤੇ ਵੀ ਆ ਲੋ ਗੱਡੀ 'ਚ ਜਾਂਦੇ ਜਾਂਦੇ ਖਾ ਲਾਂਗੇ, ਹਜੇ ਉੱਥੇ ਜਾ ਕੇ ਪਕੌੜੇ ਸ਼ਕੌੜੇ ਖਾਣੇ।
ਹਾਂ।
ਪਹਿਲਾਂ ਆਂਦੇ ਘਰੋਂ ਪੇਟ ਪੂਜਾ ਕਰਕੇ ਜਾਓ। ਮੈਂ ਉਹੀ ਕਹਿਣੀ, ਮੈਂ ਲੱਗਦਾ ਤਵਾ ਮੇਰੇ ਤੇ ਲੱਗਣ ਡਿਆ, ਵਿਆਹ 'ਚ ਵੀ ਜਾ ਕੇ ਖਾਣਾ, ਘਰੋਂ ਹੀ ਰਾਹ 'ਚ ਜਾਂਦੇ ਜਾਂਦੇ ਖਾਈ ਜਾਓ ਨਾਲੇ।
ਨਹੀਂ ਨਹੀਂ, ਢਿੱਡ ਨਾ ਕਾਹਦਾ, ਨਾਲੇ ਢਿੱਡ ਨਾ
ਨਹੀਂ ਨਹੀਂ, ਤਵੇ ਵਾਲੀ ਕੋਈ ਗੱਲ ਨਹੀਂ ਇੱਥੇ।
ਹਮ,
ਕਾਹਦਾ ਵੈਰ ਵਾ।
ਬਸ
ਨਹੀਂ ਨਹੀਂ ਬਿਲਕੁਲ ਆਂਟੀ, ਮੈਂ ਤਾਂ ਗੱਲਾਂ ਸਿੱਧੀਆਂ ਕਰਦੀ ਆ ਵੀ ਹਰ ਕੋਈ ਆਪਣੇ ਕਰਮਾਂ ਦਾ ਖਾਂਦਾ ਪਈ।
ਹੈਂ ਹਾਂ,
ਇਹ ਗੱਲ ਦਾ ਵਹਿਮ ਕਰਨ ਦੀ ਲੋੜ ਨਹੀਂ ਹੈਗੀ ਤੇ ਨਾ ਆਪਾਂ ਕਦੀ ਇਹੋ ਜਿਹਾ ਕੁਝ ਸੋਚਿਆ ਹੀ ਆ।
ਬਸ ਬਸ।
ਨਾਲੇ ਕੰਮ ਅਸੀਂ ਕਾਹਦੇ ਵਾਸਤੇ ਕਰਨੇ ਆ?
ਬਸ
ਬਸ ਪੇਟ ਵਾਸਤੇ
ਆਪਣੇ ਪੇਟ ਵਾਸਤੇ ਕੰਮ ਕਰਨੇ ਆ।
ਬਸ ਅੱਜ ਮੈਂ ਪੋਹਾ ਨਹੀਂ ਖਾਧਾ, ਉਹ ਗੱਲ ਵੱਖਰੀ ਹੈ।
ਖਾਂਦੇ ਬਿਲਕੁਲ। ਆਹੋ ਨਹੀਂ
ਤੂੰ ਆਈ ਲੇਟ ਵਾ।
ਨਹੀਂ ਬਣਿਆ, ਬਣਾਉਂਦੇ ਤੇ ਆਇਆ
ਪੋਹਾ
ਬਣਿਆ ਸੀ।
ਬਣਦੀ।
ਬਣਾਇਆ ਸੀ ਦੀਦੀ ਨੇ, ਪਰ ਮੈਂ ਖਾਧਾ ਨਹੀਂ, ਉਹ ਮੇਰੇ
ਇਹ
ਮੈਨੂੰ ਕਿੰਨਾ
ਕਰਮਾਂ 'ਚ
ਨਾ ਕਰ ਗਈ ਅੱਜ ਮੇਰੇ
ਕੋਲੀ
ਹੈ ਨਹੀਂ।
ਨੂੰ,
ਨਾ ਨਹੀਂ, ਮੇਰੇ ਪੇਟ ਭਰਿਆ ਸੀ ਉਸ ਟਾਈਮ ਤੇ ਮੈਂ ਰੋਟੀ
ਚ ਪਾ ਕੇ ਰੱਖਿਆ ਹੀ ਉਹ। ਅੱਛਾ,
ਇਹ ਅੱਜ ਮੇਰੇ ਨੂੰ ਨਾ ਕਰ ਗਈ ਪੱਕੀ।
ਖਾ ਕੇ ਆਈ ਸੀ, ਅੱਜ ਨਾ ਪੱਕੀ ਕਰਤੀ।
ਨਾ ਤੇ ਕਰ ਗਈ, ਪਰ ਅੰਦਰ ਅੰਦਰ ਪਛਤਾਉਣ ਡਈ ਹੋਣੀ।
ਤੇ ਹੁਣ ਖਾ ਦੇ, ਹੁਣ ਕਹਿਣਾ ਨਹੀਂਗਾ।
ਹਾਂ
ਕੋਲੀ ਚ ਪਾ ਕੇ ਰੱਖਿਆ ਵਾ।
ਨਹੀਂ, ਮੈਂ ਉਦੋਂ ਰੋਟੀ ਖਾ ਕੇ ਆਈ, ਮੈਂ
ਨਾ ਗੱਲ ਹੀ ਕਰਤੀ ਮੈਂ।
ਮੌਕਾ ਹੀ ਉਹ ਖਾਣਾ ਤੇ ਖਾ ਲੈ, ਮੈਂ ਚੁੱਕ ਜਾਣਾ ਹੀ ਹੁਣ।
ਭੁੱਖ ਨਹੀਂ ਲੱਗੀ।
ਹਾਂ,
ਆਹੋ
ਨਹੀਂ ਨਹੀਂ, ਕੋਈ ਨਹੀਂ, ਖਾ ਲੈਨੇ ਆ ਘੜੀ ਠਹਿਰ ਕੇ,
ਟਾਈਮ ਹੋ ਗਿਆ ਚੁੱਕਣ ਦਾ।
ਆਹੋ ਆਹੋ ਠੀਕ ਆ।
ਹਜੇ ਹਜੇ ਸਾਡੀ ਉਧਰ ਵੀਡੀਓ ਬਣਨੀ ਵੀ ਭੁੱਖ ਲੱਗ ਜਾਣੀ ਹੈ ਨਾ।
ਨਾ ਕੋਈ ਨਹੀਂ ਆ।
ਫਿਰ ਫਿਰ ਆ ਜਾਊਂਗੀ ਮੈਂ ਖਾਣ, ਕੋਈ ਗੱਲ ਨੀ, ਫਿਰ ਕੀ ਆ।
ਆ ਫਿਰ ਆ ਜੀ ਆ।
ਚਲੋ
ਚਲੋ ਜੀ, ਮੁੱਕਦੀਆਂ ਗੱਲਾਂ ਬਾਤਾਂ।
ਹੱਸਦੇ ਖੇਡਦੇ ਏਦਾਂ ਟਾਈਮ ਲੰਘਦਾ ਜਾਵੇ, ਬੜੀ ਵਧੀਆ ਗੱਲ ਵਾ। ਜੇ ਲੜਾਈ ਝਗੜਾ ਕਰਕੇ ਵੀ ਟਾਈਮ ਲੰਘਾਇਆ ਤੇ ਕੀ ਲੰਘਾਇਆ, ਨਾਲ ਤੁਸੀਂ ਸੜੀ ਜਾਓ ਨਾਲੇ ਅਸੀਂ ਸੜੀ ਜਾਵਾਂਗੇ, ਹਨਾ ਆਂਟੀ?
ਬੜਾ ਵਧੀਆ ਟਾਈਮ
ਕਿਹੜਾ ਕੋਈ।
ਹਾਂ
ਲੰਘਣ ਡਿਆ ਜਦੋਂ ਦਾ ਅਸੀਂ ਇਹ ਵੀਡੀਓ ਬਣਾਉਣ ਦੇ ਵਿੱਚ ਜੁੜੇ ਤੁਹਾਡੇ ਨਾਲ। ਨਹੀਂ ਤਾਂ ਅਸੀਂ ਦੁਪਹਿਰਾਂ ਨੂੰ ਘਰੇ ਬੋਰ ਹੀ ਹੁੰਦੇ ਰਹਿਣਾ, ਕਦੀ ਇਹਨਾਂ ਮੈਂ ਲੜਨਾ, ਕਦੀ ਇਹਨੇ ਮੇਰੇ ਨਾਲ ਲੜਨਾ, ਵਿਹਲੇ।
ਹਾਂ ਹੁੰਦੇ ਰਹਿਣਾ ਹਨਾ। ਲੜਨਾ।
ਉਦਾਂ ਹੀ ਸਾਰਾ ਦਿਨ ਦੋਵਾਂ ਨੇ ਘਰੇ ਰਹਿਣਾ, ਲੜੀ ਜਾਣਾ, ਮੁੰਡੇ ਸਕੂਲ ਚਲ ਜਾਣਾ।
ਹੂੰ
ਹਮ।
ਹੁਣ ਜਦੋਂ ਆਪਾਂ ਵੀਡੀਓ ਬਣਾਉਣ ਆਉਂਦੇ ਆ ਇੱਥੇ, ਦੋ ਚਾਰ ਘੰਟੇ ਲੰਘ ਜਾਂਦੇ ਨਾ, ਟਾਈਮ ਪਾਸ ਹੋ ਜਾਂਦਾ।
ਲੰਘ ਜਾਂਦੇ ਹੋ ਜਾਂਦਾ।
ਜਿੱਦਣ ਅਸੀਂ ਘਰ ਵਿਹਲੇ ਰਹਿੰਦੇ ਆ ਨਾ, ਨਹੀਂ ਆਉਂਦੇ, ਉਦੋਂ ਲੱਗਦਾ
ਕਹਿੰਦੇ
ਉਦਣ ਸਾਨੂੰ ਇੰਜ ਲੱਗਦਾ ਜਿੱਦਾਂ ਸਾਡਾ ਕੋਈ ਗਵਾਚਾ ਗਵਾਚਾ ਜਿਹਾ ਵਾ, ਹਜੇ ਗਏ ਨਹੀਂ ਕਿਤੇ।
ਦਿਨ ਬੜਾ ਲੰਬਾ ਹੋ ਗਿਆ ਵਾ, ਇਹ ਦਿਨ ਲੰਬਾ ਲੱਗਦਾ ਵਾ।
ਹੁੰਦਾ ਹੁੰਦਾ ਏਦਾਂ, ਕਹਿੰਦੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਉਹ ਸਾਡਾ ਹਾਲ ਵਾ।
ਹੂੰ।
ਚੰਗਾ ਸਗੋਂ ਇਹ ਦਿਮਾਗ ਨੂੰ ਆਪਾਂ ਬਿਜੀ ਰੱਖਦੇ, ਜੇ ਕਿਤੇ ਰਾਤ ਨੂੰ ਇੱਕ ਦੋ ਵਜੇ ਜਾਗ ਆ ਜਾਂਦੀ ਹੈ ਨਾ, ਦਿਮਾਗ ਖਿਆਲੀ ਹੋਰ ਹੋ ਜਾਂਦੇ ਆ, ਨੀਂਦ ਨਹੀਂ ਆਉਂਦੀ।
ਨੀਂਦ ਹੀ ਨਹੀਂ ਆਉਂਦੀ ਬਾਅਦ ਚ।
ਚਲੋ ਫਿਰ ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ
ਸਤਿ
ਸਾਰਿਆਂ ਨੂੰ।
ਸਾਰਿਆਂ ਨੂੰ।
ਸ੍ਰੀ ਅਕਾਲ ਜੀ, ਮਿਲਦੇ ਨੈਕਸਟ ਵਲੌਗ ਦੇ ਨਾਲ।
ਤੇ ਜਿੰਨਾ ਜਿੰਨਾ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।